ਮਹਾਰਾਜ ਜੀ ਵੱਖ-ਵੱਖ ਥਾਵਾਂ ਨੂੰ ਭਾਗ ਲਾਉਂਦੇ ਹੋਏ ਰਾਏਕੋਟ ਦੀ ਧਰਤੀ ਦੇ ਉੱਤੇ 19 ਪੋਹ ਵਾਲੇ ਦਿਨ ਆ ਕੇ ਆਸਣ ਲਾਉਂਦੇ ਨੇ। ਜਦੋਂ ਨੂਰਾ ਮਾਹੀ ਮੱਝਾਂ ਚਾਰਨ ਵਾਸਤੇ ਆਇਆ, ਇੱਥੇ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਤਿੰਨ ਸਿੱਖ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਜਦੋਂ ਨੂਰਾ ਮਾਹੀ ਦੁੱਧ ਮੱਝਾਂ ਚਾਰਨ ਵਾਸਤੇ ਆਇਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਨੂਰਿਆ, ਦੁੱਧ ਛਕਣਾ? ਕਹਿਣ ਲੱਗਾ, ਮਹਾਰਾਜ, ਮੱਝਾਂ ਤੇ ਮੈਂ ਸਵੇਰੇ ਆਪਣੇ ਘਰ ਚੋ ਕੇ ਆਇਆ, ਜੇ ਤੁਸੀਂ ਆਖੋ ਤੇ ਮੈਂ ਘਰੋਂ ਜਾ ਕੇ ਦੁੱਧ ਲਿਆ ਕੇ ਤੁਹਾਨੂੰ ਛਕਾ ਦਿੰਦਾ ਵਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਔਂਸਰ ਝੋਟੀ ਵੱਲ ਇਸ਼ਾਰਾ ਕਰਕੇ ਕਿਹਾ, ਕਹਿਣ ਲੱਗੇ, ਉਹਦੇ ਥੱਲੇ ਬੈਠ, ਉਹ ਦੁੱਧ ਦੇਵੇਗੀ। ਨੂਰੇ ਮਾਹੀ ਨੇ ਸਾਹਿਬ ਦਾ ਵਚਨ ਸੱਤ ਕਰਕੇ ਮੰਨਿਆ ਤੇ ਕਹਿਣ ਲੱਗਾ, ਮਹਾਰਾਜ, ਚੋਵਾਂ ਕਾਹਦੇ ਵਿੱਚ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ 288 ਛੇਕਾਂ ਵਾਲਾ ਗੰਗਾ ਸਾਗਰ ਦਿੱਤਾ। ਸਾਧ ਸੰਗਤ ਜੀ, ਇਹ ਗੰਗਾ ਸਾਗਰ ਉਹ ਗੰਗਾ ਸਾਗਰ ਹੈ ਜਿਹਦੇ ਵਿੱਚ ਰੇਤ ਪਾਈਏ ਕਿਰ ਜਾਂਦੀ ਹੈ, ਦੁੱਧ ਪਾਈਏ ਡੁੱਲ੍ਹ ਜਾਂਦਾ ਹੈ। ਜਿਹਦੇ ਵਿੱਚ ਰੇਤ ਪਾਈਏ ਕਿਰ ਜਾਂਦੀ ਹੈ, ਪਾਣੀ ਪਾਈਏ ਡੁੱਲ੍ਹ ਜਾਂਦਾ ਹੈ, ਪਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹਦੇ ਵਿੱਚੋਂ ਦੁੱਧ ਦਾ ਇੱਕ ਤੁਪਕਾ ਵੀ ਬਾਹਰ ਨਹੀਂ ਡੁੱਲ੍ਹਿਆ। ਜਦੋਂ ਇਹਨੇ ਨੂਰੇ ਨੇ ਦੁੱਧ ਚੋ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਨਾਲ ਆਏ ਸਿੱਖਾਂ ਨੂੰ ਛਕਾਉਣਾ ਕੀਤਾ, ਛਕਾ ਕੇ ਨੂਰਾ ਮਾਹੀ ਜਿਹੜਾ ਹੈ ਰਾਏ ਕੱਲੇ ਦੇ ਪਾਸ ਗਿਆ, ਉਹਨੂੰ ਜਾ ਕੇ ਸਾਰੀ ਵਿਥਿਆ ਦੱਸੀ। ਰਾਏ ਕੱਲਾ ਨੰਗੇ ਪੈਰੀਂ ਆ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਉੱਤੇ ਨਮਸਕਾਰ ਕਰਦਾ ਤੇ ਨਾਲ ਕਹਿਣ ਲੱਗਾ, ਮਹਾਰਾਜ, ਮੈਨੂੰ ਆਪਣੇ ਕੁੜਮ ਦੇ ਕੋਲੋਂ ਪਤਾ ਲੱਗਾ ਹੈ ਕਿ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ। ਸਤਿਗੁਰੂ ਜੀ ਕਹਿਣ ਲੱਗੇ, ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਸੀ, ਇਸੇ ਤਰ੍ਹਾਂ ਹੋਣਾ ਸੀ। ਤੇ ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ, ਕੋਈ ਮੇਰੇ ਲਾਇਕ ਸੇਵਾ ਹੋਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਜੇ ਸੇਵਾ ਕਰਨੀ ਚਾਹੁੰਦਾ ਹੈ ਨਾ, ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਖਬਰ ਮੰਗਾ, ਕੋਈ ਭਰੋਸੇਯੋਗ ਬੰਦਾ ਭੇਜ। ਕਹਿਣ ਲੱਗਾ, ਮਹਾਰਾਜ, ਮੇਰਾ ਭਰੋਸੇਯੋਗ ਬੰਦਾ ਕੇਵਲ ਨੂਰਾ ਮਾਹੀ ਹੈ, ਜਿਹਨੇ ਆਪ ਜੀਆਂ ਨੂੰ ਦੁੱਧ ਚੋ ਕੇ ਛਕਾਉਣਾ ਕੀਤਾ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿਣ ਲੱਗਾ, ਮਹਾਰਾਜ, ਨਾਲੇ ਨੂਰੇ ਦੀ ਭੈਣ ਨੂਰਾਂ ਜਿਹੜੀ ਹੈ, ਉਹ ਫਤਿਹਗੜ੍ਹ ਦੀ ਧਰਤੀ ਤੇ ਵਿਆਹੀ ਹੋਈ ਹੈ ਤੇ ਇਹ ਉੱਥੋਂ ਜਾ ਕੇ ਖਬਰ ਲਿਆ ਸਕਦਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਥਾਪੜਾ ਦਿੱਤਾ, ਨੂਰੇ ਮਾਹੀ ਨੂੰ ਤੋਰਿਆ। ਨੂਰਾ ਮਾਹੀ ਆਪਣੀ ਭੈਣ ਦੇ ਕੋਲ ਗਿਆ। ਭੈਣ ਦੇ ਘਰ ਜਾ ਕੇ ਜੋ ਵੀ ਸਾਰੀ ਉਸ ਸਰਹੰਦ ਦੀ ਧਰਤੀ ਤੇ ਭਾਣਾ ਵਾਪਰਿਆ ਏ, ਉਹਨੂੰ ਸਾਰੇ ਨੂੰ ਸੁਣਨਾ ਕੀਤਾ ਏ। ਤੇ ਜਦੋਂ ਸੁਣਿਆ ਏ ਤੇ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਕਰਕੇ ਹੰਝੂ ਦੋਵਾਂ ਭੈਣ ਭਰਾਵਾਂ ਦੇ ਵਗਦੇ ਪਏ ਨੇ ਕਿ ਨੂਰੇ ਦੀ ਭੈਣ ਨੂਰਾਂ ਨੇ ਦੱਸਿਆ ਕਿ ਜ਼ਾਲਮਾਂ ਨੇ ਜਿਹੜਾ ਹੈ ਕਿਵੇਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ। ਜ਼ਾਲਮਾਂ ਨੇ ਇੱਟ ਭੰਨਣ ਦੀ ਥਾਂ ਦੇ ਉੱਤੇ ਸਾਹਿਬਜ਼ਾਦਿਆਂ ਦੀਆਂ ਗੋਡਿਆਂ ਦੀਆਂ ਚੱਪਣੀਆਂ ਨੂੰ ਜਿਹੜਾ ਹੈ ਤੇਸੀ ਮਾਰ ਕੇ ਵੱਖ ਕਰ ਦਿੱਤਾ। ਇਹ ਸਾਰੀ ਵਿਥਿਆ ਦੱਸੀ। ਨੂਰਾ ਖਬਰ ਸੁਣ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਾਸ ਰਾਏਕੋਟ ਆਉਂਦਾ ਹੈ ਤੇ ਓਨੇ ਚਿਰ ਨੂੰ ਸੂਰਜ ਡੁੱਬਦਾ ਪਿਆ। ਕਹਿਣ ਲੱਗਾ, ਮਹਾਰਾਜ, ਖਬਰ ਕਿਵੇਂ ਦੱਸਾਂ, ਅੱਜ ਸੂਰਜ ਡੁੱਬਦਾ ਪਿਆ ਏ, ਇਹ ਤੁਹਾਡੀ ਜਿਹੜੀ ਹੈ ਕੁਲ ਦਾ ਸੂਰਜ ਡੁੱਬ ਗਿਆ। ਸਤਿਗੁਰੂ ਜੀ ਕਹਿਣ ਲੱਗੇ, ਨੂਰਿਆ, ਤੂੰ ਕਿਸੇ ਗੱਲੋਂ ਘਬਰਾ ਨਾ, ਮੈਂ ਸ਼ਾਮਾਂ ਨੂੰ ਖਬਰਾਂ ਸੁਣਨ ਦਾ ਆਦੀ ਹੋ ਚੁੱਕਾ। ਕਹਿਣ ਲੱਗੇ, ਜਿਸ ਦਿਨ ਮੇਰੇ ਪਿਤਾ ਦਾ ਸੀਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ, ਉਸ ਦਿਨ ਵੀ ਸ਼ਾਮਾਂ ਪਈਆਂ ਹੋਈਆਂ ਸਨ। ਕਹਿਣ ਲੱਗੇ, ਅਜੇ ਕੱਲ੍ਹ ਪਰਸੋਂ ਦੀ ਗੱਲ ਹੈ, 8 ਪੋਹ ਵਾਲੇ ਦਿਨ ਮੇਰੇ ਸਾਹਿਬਜ਼ਾਦੇ ਮੇਰੀਆਂ ਅੱਖਾਂ ਦੇ ਸਾਹਮਣੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਉਸ ਦਿਨ ਵੀ ਸ਼ਾਮਾਂ ਪਈਆਂ ਹੋਈਆਂ ਸਨ। ਨੂਰਿਆ, ਅੱਜ ਖਬਰ ਦੱਸ, ਅੱਜ ਤੋਂ ਬਾਅਦ ਸਦਾ ਵਾਸਤੇ ਤੁਰਕ ਰਾਜ ਦੀਆਂ ਸ਼ਾਮਾਂ ਪੈ ਜਾਣਗੀਆਂ, ਜ਼ਾਲਮ ਰਾਜ ਮੁੱਕ ਜਾਵੇਗਾ। ਨੂਰਾ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਖਬਰ ਦੱਸਦਾ ਏ। ਕਹਿਣ ਲੱਗਾ, ਮਹਾਰਾਜ, ਮੇਰੀ ਭੈਣ ਨੂਰਾ ਨੇ ਦੱਸਿਆ ਹੈ ਕਿ ਇਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਜ਼ਾਲਮਾਂ ਨੇ ਇੱਟ ਭੰਨਣ ਦੀ ਥਾਂ ਦੇ ਉੱਤੇ ਤੇਸੀ ਮਾਰ ਕਰਕੇ ਜਿਹੜਾ ਹੈ ਸਾਹਿਬਜ਼ਾਦਿਆਂ ਦੇ ਗੋਡਿਆਂ ਦੀਆਂ ਚੱਪਣੀਆਂ ਨੂੰ ਅਲੱਗ ਕਰ ਦਿੱਤਾ। ਇਸ ਤਰ੍ਹਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰੀ ਵਿਥਿਆ ਸੁਣਦੇ ਨੇ, ਨਾਲ ਤੀਰ ਦੀ ਨੋਕ ਦੇ ਨਾਲ ਕਾਹੀ ਦਾ ਬੂਟਾ ਖਰੋਚਦੇ ਪਏ ਨੇ। ਉਧਰੋਂ ਖਬਰ ਮੁੱਕਦੀ ਹੈ, ਉਧਰੋਂ ਸਤਿਗੁਰੂ ਜੀ ਕਹਿਣ ਲੱਗੇ, ਅੱਜ ਤੋਂ ਤੁਰਕ ਰਾਜ ਦੀ ਜੜ੍ਹ ਪੁੱਟੀ ਗਈ। ਰਾਏ ਕੱਲਾ ਜਿੰਨੀ ਵੀ ਸੰਗਤ ਸੁਣਦੀ ਪਈ ਹੈ, ਸਾਰੀਆਂ ਅੰਧਿਆਂ ਅੱਖਾਂ ਦੇ ਵਿੱਚੋਂ ਹੰਝੂ ਵਗਦੇ ਪਏ ਨੇ। ਤੇ ਸਾਧ ਸੰਗਤ ਜੀ, ਕੁਝ ਸਮੇਂ ਬਾਅਦ ਰਾਏ ਕੱਲਾ ਕਹਿਣ ਲੱਗਾ, ਮਹਾਰਾਜ, ਮੈਂ ਵੀ ਤੁਰਕ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹੋ ਜਾਏ। ਕਿਉਂਕਿ ਸਾਹਿਬ ਨੇ ਬਚਨ ਕੀਤਾ, ਸਤਿਗੁਰੂ ਜੀ ਦੀ ਕੀਤੀ ਸੇਵਾ ਸਫਲੀ ਹੈ, ਜੇ ਕੋਈ ਚਿੱਤ ਲਾ ਕੇ ਕਰਦਾ ਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹੋ ਜਾਏ। ਮਨ ਚਿੰਦੇ ਫਲਾਂ ਦੀ ਉਸ ਮਨੁੱਖ ਨੂੰ ਪ੍ਰਾਪਤੀ ਹੁੰਦੀ ਹੈ ਤੇ ਹਉਮੈ ਉਹਦੇ ਅੰਦਰੋਂ ਦੂਰ ਹੋ ਜਾਂਦੀ। ਕਿਵੇਂ ਹਉਮੈ ਦੂਰ ਹੁੰਦੀ? ਕਿਉਂਕਿ ਸਮਝ ਆ ਗਈ, ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਭਗਤ ਕਬੀਰ ਜੀ ਕਹਿਣ ਲੱਗੇ, ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਕਿ ਮੇਰਾ ਆਪਣੇ ਕੋਲ ਕੁਝ ਵੀ ਨਹੀਂ, ਜੋ ਵੀ ਤੂੰ ਦਾਤਾਂ ਦਿੱਤੀਆਂ ਨੇ ਇਹ ਸਾਰੀਆਂ ਤੇਰੀਆਂ ਨੇ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਹਿਣ ਲੱਗੇ, ਤੇਰੀਆਂ ਦਾਤਾਂ ਤੈਨੂੰ ਅਰਪਣ ਕਰਦੇ ਹਾਂ, ਇਹਨਾਂ ਦੇ ਵਿੱਚੋਂ ਮੇਰਾ ਕੁਝ ਵੀ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਰਾਏ ਕੱਲਿਆ, ਤੂੰ ਸੇਵਾ ਕੀਤੀ, ਤੇ ਸਤਿਗੁਰੂ ਜੀ ਕਹਿਣ ਲੱਗੇ, ਤੇਰਾ ਰਾਜ ਭਾਗ ਸਲਾਮਤ ਰਹੇਗਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਤਿੰਨ ਚੀਜ਼ਾਂ, ਇੱਕ ਗੰਗਾ ਸਾਗਰ, ਇੱਕ ਰੇਹਲ ਤੇ ਇੱਕ ਸ੍ਰੀ ਸਾਹਿਬ ਰਾਏ ਕੱਲੇ ਨੂੰ ਦੇ ਕੇ ਕਹਿਣ ਲੱਗੇ, ਜਿੰਨਾ ਚਿਰ ਇਹਨਾਂ ਦੀ ਸੇਵਾ ਕਰੇਗਾ ਤੇਰਾ ਰਾਜ ਭਾਗ ਸਲਾਮਤ ਰਹੇਗਾ। ਫਿਰ 19, 20, 21 ਪੋਹ 3 ਦਿਨ ਸਤਿਗੁਰੂ ਜੀ ਇਸ ਧਰਤੀ ਨੂੰ ਭਾਗ ਲਾਉਂਦੇ ਨੇ। ਉਸ ਤੋਂ ਬਾਅਦ ਸਤਿਗੁਰੂ ਜੀ ਦੀਨੇ ਕਾਂਗੜ ਦੀ ਧਰਤੀ ਤੇ ਪਹੁੰਚਦੇ ਨੇ। ਉੱਥੇ ਫਿਰ ਜ਼ਫਰਨਾਮਾ।